ਬਠਿੰਡੇ ਦੀ ਜ਼ਿਲ੍ਹੇ ਕਚਹਿਰੀਆਂ ਦੇ ਵਿੱਚ ਕੋਰਟ ਕੰਪਲੈਕਸ ਦੇ ਵਿੱਚ ਇਸ ਟਾਈਮ ਮੈਂ ਖੜਾ ਹੈਗਾ। ਸਿਰਫ ਤੁਹਾਨੂੰ ਇਹ ਜਾਣਕਾਰੀ ਦੱਸਣੀ ਸੀ ਵੀ ਇੱਥੇ ਜਿਹੜਾ ਪਾਰਕਿੰਗ ਦਾ ਠੇਕਾ ਸੀਗਾ ਜਿਹਦੇ ਕੋਲ ਪਹਿਲਾਂ, ਉਹਦੇ ਵੱਲੋਂ 10 ਰੁਪਏ ਦੀ ਥਾਂ ਤੇ 20 ਰੁਪਏ ਲਿੱਤੇ ਜਾਂਦੇ ਸੀ ਟੂ ਵੀਲਰ ਦੇ। ਤਾਂ ਅਸੀਂ ਉਹਦੀ ਜਿਹੜੀ ਕੰਪਲੇਂਟ ਹੈਗੀ ਹੈ ਮਾਣਯੋਗ ਸੈਸ਼ਨ ਜੱਜ ਸਾਹਿਬ ਨੂੰ ਪਾਈ ਸੀਗੀ। ਉਸ ਤੋਂ ਬਾਅਦ 15 ਕੇ ਦਿਨ ਕੰਮ ਜਿਹੜਾ ਹੈਗਾ ਉਹ ਸਹੀ ਰਿਹਾ, ਦੁਬਾਰਾ ਉਹ 10 ਰੁਪਏ ਲੈਣ ਲੱਗ ਗਿਆ ਵਹੀਕਲਾਂ ਤੋਂ। ਲੇਕਿਨ ਫਿਰ ਫੇਰ ਗੱਲ ਉੱਥੇ ਦੀ ਉੱਥੇ ਹੀ ਹੋ ਗਈ। ਤਾਂ ਅਸੀਂ ਤਕਰੀਬਨ 2-2.5 ਮਹੀਨੇ ਪਹਿਲਾਂ ਦੁਬਾਰਾ ਫੇਰ ਕੰਪਲੇਂਟ ਪਾਈ ਸੀ, ਜਿਹਦੇ ਵਿੱਚ ਅਸੀਂ ਜੱਜ ਸਾਹਿਬ ਨੂੰ ਪਹਿਲਾਂ ਵੀ ਪ੍ਰੂਫ ਦਿੱਤੇ ਸੀ ਤੇ ਹੁਣ ਵੀ ਪ੍ਰੂਫ ਦਿੱਤੇ ਸੀਗੇ ਕਿ ਜੱਜ ਸਾਹਿਬ, ਜੇ ਕੋਰਟ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਹੁੰਦਾ ਪਿਆ ਹੈਗਾ, 10 ਰੁਪਏ ਦਾ ਤੁਹਾਡੇ ਨਾਲ ਕੰਟਰੈਕਟ ਹੋਇਆ ਤੇ 20 ਰੁਪਏ ਸਰੇਆਮ ਸਾਰੇ ਲੋਕਾਂ ਤੋਂ ਲਿੱਤੇ ਜਾ ਰਹੇ ਹੈਗੇ ਆ, ਤਾਂ ਇਹ ਗਲਤ ਗੱਲ ਹੈ। ਤਾਂ ਜੱਜ ਸਾਹਿਬ ਨੇ ਬਹੁਤ ਬਹੁਤ ਹੀ ਜ਼ਿਆਦਾ ਇਸ ਨੂੰ ਸੀਰੀਅਸ ਲਿੱਤਾ ਤੇ ਤੁਸੀਂ ਦੇਖੋ ਕਿੰਨੀ ਵਧੀਆ ਗੱਲ ਹੈ ਵੀ ਇੱਥੇ ਉਹਦਾ ਠੇਕਾ ਕੈਂਸਲ ਹੋ ਗਿਆ ਬੰਦੇ ਦਾ ਜਿਹਦੇ ਕੋਲ ਪਹਿਲਾਂ ਸੀਗਾ। ਹੁਣ ਨਵਾਂ ਕੰਟਰੈਕਟ ਫਿਲਹਾਲ ਦਿੱਤਾ ਨਹੀਂ ਗਿਆ। 2 ਮਹੀਨੇ ਤੋਂ ਜਿਹੜਾ ਹੈਗਾ ਬਿਨਾਂ ਕੰਟਰੈਕਟ ਤੋਂ ਇੱਥੇ ਇਹ ਪਾਰਕਿੰਗ ਚੱਲਦੀ ਪਈ ਹੈ। ਕੋਈ ਇੱਥੇ ਲੋਕ ਪੈਸੇ ਨਹੀਂ ਦਿੰਦੇਗੇ ਜਿਹੜੇ ਵੀ ਲੋਕ ਇੱਥੇ ਆਉਂਦੇ ਹੈਗੇ, ਕਿਉਂਕਿ ਹਲੇ ਠੇਕਾ ਹੋਇਆ ਨਹੀਂਗਾ। ਇੱਥੇ ਤੁਸੀਂ ਦੇਖੋ ਸਾਰੇ ਲੋਕਾਂ ਨੇ ਲਗਾਏ ਵੀ ਤਰਤੀਬ ਵਾਈਜ਼ ਹੈ, ਇਹ ਨਹੀਂ ਵੀ ਜਿਹਦਾ ਜਿੱਥੇ ਜੀ ਕੀਤਾ ਉਵੇਂ ਹੀ ਲਾਤਾ। ਕੋਈ ਠੇਕੇਦਾਰ ਨਹੀਂ ਹੈ, ਕੋਈ ਲਵਾਉਣ ਵਾਲਾ ਨਹੀਂ ਹੈ, ਲੇਕਿਨ ਲੋਕਾਂ ਨੇ ਬਹੁਤ ਵਧੀਆ ਸਿਸਟਮ ਦੇ ਨਾਲ ਆਪਦੇ ਵਹੀਕਲ ਖੜੇ ਕੀਤੇ ਹੈਗੇ ਹੈ। ਤੇ ਜੇ ਕਿਸੇ ਨੂੰ ਕੋਈ ਠੇਕਾ ਮਿਲਦਾ ਹੈਗਾ ਤਾਂ ਲੋਕਾਂ ਨਾਲ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ। ਜੇ ਕੋਈ ਧੱਕੇਸ਼ਾਹੀ ਕਰਦਾ ਹੈਗਾ ਤਾਂ ਜਿਵੇਂ ਜੱਜ ਸਾਹਿਬ ਨੇ ਉਦਾਹਰਨ ਪੇਸ਼ ਕੀਤੀ ਹੈਗੀ ਹੈ, ਇਸ ਤਰ੍ਹਾਂ ਨਿਆਂ ਹੋਣਾ ਚਾਹੀਦਾ ਹੈ। ਤੇ ਇੱਕ ਪਾਸੇ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਮਲਟੀ ਲੈਵਲ ਕਾਰ ਪਾਰਕਿੰਗ ਵਾਲਾ ਹੈਗਾ, ਉਹਦੀਆਂ ਕੰਪਲੇਂਟਾਂ ਪਾ ਪਾ ਕੇ ਥੱਕ ਗਏ, ਪਾ ਪਾ ਕੇ ਥੱਕ ਗਏ, ਲੇਕਿਨ ਉਹਨਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗਦੀ ਪਈ, ਜਿਸ ਤੋਂ ਸਾਬਤ ਹੁੰਦਾ ਹੈਗਾ ਕਿ ਜਿਹੜਾ ਨਗਰ ਨਿਗਮ ਦਾ ਪ੍ਰਸ਼ਾਸਨ ਹੈਗਾ ਉਹ ਪੂਰੀ ਤਰੀਕੇ ਦੇ ਨਾਲ ਪ੍ਰਾਈਵੇਟ ਠੇਕੇਦਾਰ ਦੇ ਨਾਲ ਮਿਲਿਆ ਹੋਇਆ ਹੈਗਾ। ਤੇ ਇੱਥੇ ਜਦੋਂ ਜੱਜ ਸਾਹਿਬ ਨੂੰ ਪਤਾ ਲੱਗਿਆ ਵੀ ਉੱਥੇ ਇਸ ਤਰ੍ਹਾਂ ਦਾ ਘੁਟਾਲਾ ਚੱਲ ਰਿਹਾ, ਤਾਂ ਜੱਜ ਸਾਹਿਬ ਨੇ ਦੇਖੋ ਠੇਕਾ ਹੀ ਕੈਂਸਲ ਕਰਾਤਾ। ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ?
ਮੇਰਾ ਜਰਨੈਲ ਸਿੰਘ ਜੀ।
ਹਾਂਜੀ ਜਰਨੈਲ ਸਿੰਘ ਜੀ, ਕੀ ਹੈਗਾ ਇੱਥੇ ਮਸਲਾ ਕੀ ਹੈਗਾ ਸੀ ਜਿਹੜਾ ਤਾਂ 1 ਅਪ੍ਰੈਲ ਨੂੰ ਹੁਣ ਪਰਚੀਆਂ ਕੱਟੀਆਂ ਜਾ ਰਹੀਆਂ ਸੀ ਕਿ ਨਹੀਂ ਕੱਟੇ ਜਾ ਰਹੇ, ਕੀ ਕਾਰਨ ਕੀ ਹੈ ਹੁਣ ਇਹ 'ਚ?
ਸਰ, ਮਾਰਚ ਅਪ੍ਰੈਲ ਤੋਂ ਬਾਅਦ ਕੋਈ ਪਰਚੀ ਨਹੀਂ ਕੱਟੀ ਜਾ ਰਹੀ ਜੀ।
ਅੱਛਾ।
ਕੋਈ ਇੱਥੇ ਫਰੋਡ ਕਰਦੇ ਆ ਕੇ ਜੀ, ਮੁੰਡੇ ਆ ਕੇ ਵੀ ਜਾਂ ਕੋਈ ਆ ਕੇ ਪਰਚੀਆਂ ਦੋ ਨੰਬਰ 'ਚ ਪੈਸੇ ਇਕੱਠੇ ਕਰਦੇ ਆ ਜੀ। ਉਹਨਾਂ ਨੂੰ ਪੁਲਿਸ ਨੇ ਕਈ ਵਾਰੀ ਫੜਿਆ ਵੀ ਹੈਗਾ ਜੀ ਇੱਥੇ।
ਓਕੇ।
ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਹੁਣੇ ਜੱਜ ਸਾਹਿਬ ਨੇ, ਕੀ ਕਹਾਣੀ ਕੀ ਹੋਈ ਹੈ, ਕੀ ਗੱਲਬਾਤ ਹੋਈ ਹੈ?
ਬੋਲੀ ਹੋਈ ਸੀ ਜੀ, ਕਿਸੇ ਨੇ ਮਤਲਬ ਕਿ ਬਹੁਤ ਮਹਿੰਗਾ ਜਾ ਰਿਹਾ, ਇਸ ਕਰਕੇ ਕਿਸੇ ਨੇ ਲਿਆ ਨਹੀਂ ਗਾ ਜੀ।
ਅੱਛਾ, ਤੇ 1 ਮਾਰਚ ਤੋਂ ਆਪਣੇ 31 ਮਾਰਚ ਤੋਂ ਬਾਅਦ ਕੋਈ ਵੀ ਠੇਕਾ ਨਹੀਂ ਹੋਇਆ?
ਨਹੀਂ ਹੋਇਆ ਸਰ, ਉਸ ਤੋਂ ਬਾਅਦ ਨਹੀਂ ਹੋਇਆ।
ਤੇ ਅੱਜ ਪਰਚੇ ਕੱਟੇ ਜਾ ਰਹੇ ਕਿ ਨਹੀਂ ਕੋਈ?
ਨਹੀਂ ਜੀ ਨਹੀਂ, ਕੋਈ ਪਰਚੀ ਨਹੀਂ ਕੱਟੀ ਜਾ ਰਹੀ। ਇਹੀ ਹੈ ਲੋਕਾਂ ਦੀ ਸਹੂਲਤਾਂ ਲਈ ਇੱਥੇ ਪਾਰਕਿੰਗ ਹੈ ਜੀ, ਵੀ ਇੱਥੇ ਵਧੀਆ ਇੱਥੇ ਪਰਚੀ ਕੱਟਣ ਦਾ ਚਾਹੀਦਾ, ਠੇਕਾ ਸਹੀ ਰੇਟ 'ਚ ਹੋਵੇ ਤਾਂ ਹਰੇਕ ਬੰਦਾ ਲੈ ਲਵੇ। ਮੇਰੇ ਕੋਲ ਵੀ ਸੀਗਾ ਜੀ ਇੱਥੇ ਠੇਕਾ, ਮੈਂ ਇੱਥੇ ਸਹੀ ਰੇਟ 'ਚ ਸੀ ਉਦੋਂ ਜੀ। ਹੁਣ ਬਹੁਤ 6 ਲੱਖ ਤੱਕ ਤਾਂ ਇੱਥੇ ਕਮਾਈ ਹੈ ਨਹੀਂ, ਸਾਰਾ ਸਰਕਾਰੀ ਵਹੀਕਲ ਹੈ ਜੀ, ਸਾਰੇ ਸਰਕਾਰੀ ਬੰਦੇ ਹੈ ਜੀ, ਪੈਸੇ ਕਿੱਥੋਂ ਪੂਰੇ ਹੋਣਗੇ ਜੀ?
ਠੀਕ ਹੈ।
ਇਸ ਕਰਕੇ ਜੀ ਇੱਥੇ ਠੇਕਾ ਕੋਈ ਨਹੀਂ ਲੈ ਰਿਹਾ ਜੀ।
ਤੇ ਪਹਿਲੇ ਕਿੰਨੇ ਰੁਪਏ ਦੇ ਵਿੱਚ ਠੇਕਾ ਗਿਆ ਸੀ ਜਦੋਂ ਤੁਹਾਡੇ ਕੋਲ ਗਿਆ ਸੀ?
ਪਹਿਲਾਂ ਸੀਗਾ ਜੀ 3 ਕੁ ਲੱਖ ਦੇ ਨੇੜੇ ਤੇੜੇ ਸੀਗਾ ਜੀ।
ਓਕੇ।
ਹਾਂਜੀ, ਦੋ ਮੁੰਡੇ ਰੱਖਣੇ ਪੈਂਦੇ ਆ ਜੀ, ਵੀ ਇਕੱਲੇ ਬੰਦੇ ਦਾ ਕੰਮ ਹੁੰਦਾ ਨਹੀਂ, ਉਹਨਾਂ ਦੀਆਂ ਤਨਖਾਹਾਂ ਵੀ ਲਾ ਲਓ ਜੀ। ਇਸ ਕਰਕੇ ਸਰ ਠੇਕਾ ਹੋਇਆ ਨਹੀਂ, ਬਹੁਤ ਮਹਿੰਗਾ ਗਿਆ, ਇਸ ਕਰਕੇ ਕੋਈ ਲੈ ਨਹੀਂ ਰਿਹਾ ਜੀ।